ਇਹ ਤੇ ਕੀ ਕਰਦੀ ਆ? ਕੀ ਬਣਾਉਨੇ ਹੋ?
ਆ ਜਾਓ ਭੈਣ ਜੀ, ਲੰਘ ਆਓ, ਸਤਿ ਸ੍ਰੀ ਅਕਾਲ। ਆ ਜਾਓ, ਬਹਿ ਜਾਓ ਭੈਣ ਜੀ, ਆ ਲੈ ਲਓ ਕੁਰਸੀ। ਬਸ ਕਰਨਾ ਕੀ ਆ ਭੈਣ ਜੀ, ਆ ਝਾੜੂ ਲਾ ਕੇ ਹਟੀ ਆਂ। ਪਹਿਲਾਂ ਨਿਆਣਿਆਂ ਨੂੰ ਪੜ੍ਹਾ ਕੇ ਲਿਆਈ ਆ, ਫਿਰ ਆ ਕੇ ਉਵੇਂ ਹੀ ਪਿਆ ਸੀ ਝਾੜੂ ਲਾਉਣ ਵਾਲਾ, ਮੈਨੂੰ ਬੁਰਾ ਲੱਗਿਆ। ਮੇਰੇ ਤੋਂ ਦੇਖਿਆ ਨਹੀਂ ਜਾਂਦਾ ਭੈਣ ਜੀ, ਮੈਂ ਇਹੋ ਜਿਹਾ ਫੇਰ ਦੇਖ ਲਾ ਕੰਮ ਧੰਦੇ ਨੂੰ ਆ ਕੇ ਚੁੰਬੜੀ ਆਂ ਇੰਨੀ ਗਰਮੀ 'ਚ। ਉਹਨੂੰ ਪਤਾ ਹੀ ਨਹੀਂ ਬਹੂ ਨੂੰ ਤਾਂ।
ਨਹੀਂ, ਚੱਲ ਕੋਈ ਨਾ, ਜੇ ਕੋਈ ਨਿਆਣੇ ਹੁੰਦੇ ਆ, ਨਿਆਣੇ ਨਹੀਂ ਪਤਾ ਮੱਤ ਆਉਂਦੀ ਕਈ ਵਾਰੀ, ਤੇ ਜੇ ਨਹੀਂ ਕੁਛ ਹੁੰਦਾ ਸਵਾਰ ਕੇ ਸਮਝਾ ਲਵੇ, ਲੈ ਧੀ ਆਪਾਂ ਆਹ ਕਰ ਲਈਏ, ਲੈ ਧੀ ਆਪਾਂ ਆਹ ਕਰ ਲਈਏ। ਹੁਣ ਆਪਣਾ ਧੀ ਪੁੱਤ ਉੱਥੇ ਗਿਆ ਹੁੰਦਾ, ਜੇ ਆਪਾਂ ਉਹਨੂੰ ਕੋਈ 19 21 ਲਾਵੇ, ਆਪਾਂ ਨੂੰ ਕਿੰਨੀ ਤਕਲੀਫ ਲੱਗਦੀ ਹੈ।
ਭੈਣ ਜੀ,
ਇਹ ਵੀ ਆਪਾਂ ਵਿਆਹ ਕੇ ਲਿਆਂਦੇ ਆ ਅਕਸਰ ਧੀ ਪੁੱਤ ਵਾ ਆਪਣੇ, ਇਹ ਵੀ ਕੋਈ ਨਾ ਗਲਤੀ ਹੁੰਦੀ ਹੈ, ਕਿਸੇ ਕੋਲ ਗੱਲ ਨਹੀਂ, ਆਪਦਾ ਆਪ ਹੀ ਘਰੇ ਕਿਉਂ ਲਈਦਾ ਹੁੰਦਾ, ਕਿਸੇ ਕੋਲ ਗੱਲ ਨਹੀਂ ਕਰੀ ਹੁੰਦੀ ਵੀ ਇਹ ਚੱਲ।
ਨਹੀਂ, ਮੈਂ ਤਾਂ ਤੁਹਾਡੇ ਕੋਲ ਹੀ ਗੱਲ ਕਰਦੀ ਆ ਵੀ ਜਦੋਂ ਸਵੇਰ ਦੀ ਤੂੰ ਝਾੜੂ ਤਾਂ ਲਾ, ਆਪਾਂ ਸਵੇਰੇ ਉੱਠ ਕੇ ਪਹਿਲਾਂ ਝਾੜੂ ਲਾਉਣੇ ਆ, ਮੈਂ ਹੁਣ ਕਿੰਨਾ ਕੁ ਕੰਮ ਕਰੀ ਜਾਵਾਂ? ਕੀ ਸੁੱਖ ਹੋਇਆ ਮੈਨੂੰ ਮੁੰਡਾ ਵਿਆਹੇ ਦਾ?
ਕੋਈ ਨਾ, ਜੇ ਬਹਿ ਗਈ ਨਿਆਣੀ ਉਮਰ ਦੇ ਵਿੱਚ ਨਹੀਂ ਕੁਛ ਔੜਦਾ ਹੁੰਦਾ ਪਹਿਲਾਂ ਪਹਿਲਾਂ, ਵੀ ਚੱਲ ਐਂ ਤਾਂ ਕੀ ਹੁੰਦਾ, ਕੁਛ ਨਹੀਂ ਹੁੰਦਾ।
ਮੈਨੂੰ ਚੰਗਾ ਨਹੀਂ ਲੱਗਦਾ ਭੈਣ ਜੀ ਐਂ, ਬਸ ਮੈਨੂੰ ਇਹ ਕੰਮ ਬੁਰਾ ਲੱਗਦਾ, ਬਹੁਤ ਗੁੱਸਾ ਆਉਂਦਾ ਫਿਰ।
ਗੁੱਸਾ ਨਾ ਕਰਿਆ ਕਰ, ਆਪਦਾ ਧੀ ਪੁੱਤ ਜਦ ਆਪਾਂ ਵਿਆਹ ਲੈਂਦਾ ਆਪਣਾ ਵਾ, ਹੁਣ ਜੇ ਆਪਣਾ ਆਪਦਾ ਧੀ ਪੁੱਤ ਉਹ ਤਾਂ ਬੇਗਾਨਾ ਹੋ ਗਿਆ, ਇਹ ਹੁਣ ਆਪਾਂ ਵਿਆਹ ਲੈਂਦਾ ਇਹ ਆਪਣਾ ਵਾ।
ਅੱਜ ਮੈਂ ਦੇਖ ਲੈ ਭੋਗ ਤੇ ਗਈ ਸੀਗੀ ਪਿੰਡ, ਤੁਸੀਂ ਤਾਂ ਗਏ ਨਹੀਂ, ਤੁਹਾਡੇ ਵੀਰ ਜੀ ਗਏ ਸੀ?
ਸਾਡੇ ਉਹ ਗਏ ਸੀ ਆਪ।
ਅੱਛਾ, ਦੇਖ ਲੈ ਮੈਂ ਰੋਟੀ ਪਕਾ ਕੇ ਭਾਂਡੇ ਭੁੰਡੇ ਮਾਂਜ ਕੇ ਚਲੀ ਗਈ। ਮੈਂ ਕਿਹਾ ਚੱਲ ਵੀ ਬਹੂ ਹੁਣ ਪੋਚੇ ਲਾ ਲੂਗੀ, ਜਦ ਨੂੰ ਜਵਾਕ ਪੜ੍ਹ ਕੇ ਆ ਜਾਣਗੇ ਉਹਨਾਂ ਨੂੰ ਰੋਟੀ ਟੁੱਕ ਦੇਣਾ। ਉਵੇਂ ਹੀ ਪੋਚੇ ਪਏ ਸੀ, ਉਵੇਂ ਹੀ ਭਾਂਡੇ ਪਏ ਸੀ, ਉਵੇਂ ਹੀ ਡਰੰਮ ਪਏ ਸੀ। ਆ ਕੇ ਸਾਰਾ ਕੁਛ ਮੈਂ ਦੁਬਾਰਾ ਨਿਬੇੜਿਆ। ਇਹਦੇ ਵਿੱਚ ਹੁਣ ਮੈਂ ਦੱਸ ਕੀ ਕਰਾਂ?
ਜੀ ਤਾਂ ਜਦ ਤੂੰ ਹੁਣ ਤਾਂ ਚੱਲ ਨਾ ਬਈ, ਜੇ ਜਾਇਆ ਹੀ ਹੁਣ ਕੋਈ ਨਾ, ਜੇ ਤੂੰ ਕਰ ਲਿਆ ਤਾਂ ਵੀ ਕਿਹੜਾ ਘਟ ਗਈ, ਅੱਗੇ ਵੀ ਕਰਦੀ ਸੀ। ਜਦ ਆਪਣੀ ਕੁੜੀ ਇੱਥੇ ਸੀ, ਆਪਾਂ ਵਿਆਹੀ ਨਹੀਂ ਸੀ ਅਜੇ, ਉਦੋਂ ਵੀ ਉਹਨੂੰ 17 ਵਾਰੀ ਕਹਿੰਦੀ ਸੀ ਤਾਂ ਕਰਦੀ ਸੀ, ਉਹ ਕਿਹੜਾ ਫਿਰ ਜਦੇ ਕਰ ਲੈਂਦੀ ਸੀ। ਹੁਣ ਕੋਈ ਨਾ, ਇਹਨੇ ਤਾਂ ਆਪੇ ਹੌਲੀ ਹੌਲੀ ਸਮਝਾ ਲਿਆ ਕਰ, ਸਮਝਾਇਆ ਤੇ ਕਿਸੇ ਨੂੰ ਜਲੂਸ ਕੱਢ ਕੇ ਜ਼ਰੂਰ ਦਿਖਾਉਣਾ, ਕਿਸੇ ਨੂੰ ਜ਼ਰੂਰ ਦੱਸਣਾ ਹੁੰਦਾ ਉਹਦੇ ਧੀ ਪੁੱਤ ਦਾ ਵੀ ਕਿਵੇਂ ਹੈਗਾ ਕਿਵੇਂ ਨਹੀਂ। ਚੱਲ ਫਿਰ ਵੀ ਕਰੀ ਤਾਂ ਜਾਂਦੀ ਹੈ, ਉਹ ਤਾਂ ਕਰਿਆ, ਉਹਨੇ ਕੁਛ ਕਰਿਆ ਹੀ ਹੋਊ ਤੇਰੀ ਮੁੜਦੀ ਨੂੰ। ਚੱਲ ਨਹੀਂ ਝਾੜੂ ਪੋਚੇ ਲੱਗਿਆ ਤੈਂ ਕਰ ਲਿਆ ਤਾਂ ਵੀ ਕੀ ਹੋ ਗਿਆ।
ਸਮਝ ਗਈ। ਉਹ ਹੁਣ ਤੁਹਾਨੂੰ ਮੈਂ ਸੱਦ ਕੇ ਲਿਆਉਂ ਕਿਸੇ ਦਿਨ, ਤੁਸੀਂ ਆ ਕੇ ਦੇਖਿਓ ਬਈ ਕੰਮ ਮੈਂ ਕਰਦੀ ਆ ਕਿ ਜਾਂ ਉਹ ਕਰਦੀ ਆ।
ਠੀਕ ਹੈ।
ਤੁਸੀਂ ਆਪ ਆ ਕੇ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗੂ ਵੀ ਕਿਹਦੇ ਵਿੱਚ ਕਸੂਰ ਆ।
ਐ ਅਮਰਜੀਤ, ਚੱਲ ਤੂੰ ਆਪਦੀ ਧੀ ਬਣਾ ਹੁਣ ਉਹਨੂੰ, ਆਪਦੀ ਤਾਂ ਆਪੇ ਚਲੀ ਗਈ ਬਗਾਨੇ ਘਰ, ਹੁਣ ਤਾਂ ਇਹੀ ਹੈ ਆਪੇ ਲੈਂਦੀ ਹੈ ਤੂੰ। ਚਾਹੇ ਜਿੰਨਾ ਕੁ ਕਰਦੀ ਹੈ ਤਾਂ ਵੀ ਪਿਆਰ ਨਾਲ ਸਮਝਾ ਕੇ ਉਹਦੇ ਕੋਲ ਗੱਲਾਂ ਕਰਨ ਦੀ, ਘਰ ਦੀ ਗੱਲ ਕਿਸੇ ਕੋਲ ਕਰੀਦੀ ਨਹੀਂ ਹੁੰਦੀ। ਘਰ ਦੀ ਗੱਲ ਕਿਸੇ ਨੂੰ ਕਾਹਤੇ ਦੇਣੀ ਆ?
ਅਗਲਾ ਬਿੱਲ ਲੈਂਦਾ, ਅਗਲਾ ਆ ਕੇ ਤਮਾਸ਼ਾ ਦੇਖਦਾ, ਦੁਨੀਆ ਨੂੰ ਗੱਲ ਲੱਭ ਜਾਂਦੀ ਹੈ। ਕੋਈ ਤਾਂ ਕੁਛ ਨਹੀਂ ਕਰ ਸਕਦਾ ਹੁੰਦਾ, ਆਪਾਂ ਆਪਦੇ ਧੀ ਪੁੱਤ ਨੂੰ ਆਪੇ ਸਮਝਾ ਲਈਏ।
ਭੈਣ ਜੀ, ਹੁਣ ਮੇਰਾ ਵੀ ਦਿਮਾਗ, ਮੈਂ ਤੁਹਾਡੀ ਗੱਲ ਸਮਝ ਗਈ, ਦਿਮਾਗ 'ਚ ਬਿਠਾ ਲਈ ਬਈ ਮੈਂ ਰੁਪਿੰਦਰ ਨੂੰ ਧੀ ਬਣਾ ਲਿਆ ਆਪਦੀ, ਉਹਨੂੰ ਮੈਂ ਪਿਆਰ ਨਾਲ ਸਮਝਾਊਂ ਵੀ ਆ ਜਾ ਧੀਏ, ਤੂੰ ਆਹ ਕਰ ਲਾ, ਮੈਂ ਆਹ ਕਰਦੀ ਹਾਂ।
ਹਾਂ, ਬਿਠਾ ਲਈ, ਹਾਂ। ਧੀ ਬਣਾ, ਹਾਂ। ਹਾਂ ਹਾਂ ਹਾਂ
ਜੇ ਮੈਂ ਵੀ ਗੁੱਸੇ 'ਚ ਆ ਕੇ ਬੋਲੂੰਗੀ, ਫਿਰ ਉਹਦੇ ਵੀ ਮਨ ਨੂੰ ਗੁੱਸਾ ਲੱਗਦਾ। ਬੋਲਦੀ ਤਾਂ ਉਹ ਹੈ ਨਹੀਂ ਮੇਰੇ ਬਰਾਬਰ, ਪਰ ਉਹਦੇ ਮਨ 'ਚ ਤਾਂ ਗੁੱਸਾ ਹੁੰਦਾ ਹੀ ਆ।
ਹਾਂ ਹਾਂ।
ਖਨੀ ਉਹ ਤਾਂ ਹੀ ਪੈ ਜਾਂਦੀ ਆ ਵੀ ਮੰਮੀ ਮੈਨੂੰ ਬੋਲ ਗਈ, ਮੰਮੀ ਆਪੇ ਕੰਮ ਕਰ ਲਵੇ। ਚਲੋ ਹੁਣ ਮੈਂ ਉੱਦੇ ਦੀ ਤੁਹਾਡੇ ਆਖੇ ਲੱਗੀ ਆ। ਮੈਂ ਕਿਹਾ ਚਲੋ ਭੈਣ ਜੀ ਨੇ ਮੈਨੂੰ ਵਧੀਆ ਮੱਤ ਦਿੱਤੀ ਆ ਵੀ ਮੈਂ ਆਪਦੇ ਦਿਮਾਗ 'ਚ ਬਿਠਾ ਲਈ, ਮੈਂ ਵੀ ਆਪਦੇ ਦਿਮਾਗ ਨੂੰ ਹੁਣ ਬਦਲਿਆ ਬਦਲ ਲਿਆ। ਮੈਂ ਹੁਣ ਨੂੰਹ ਧੀ 'ਚ ਕੋਈ ਫਰਕ ਨਹੀਂ, ਮੈਂ ਆਪਦੀ ਧੀ ਹੋਈ ਬਣਾ ਲਈ।
ਹੂੰ
ਫਿਰ ਆਇਆ ਭੈਣ ਜੀ, ਘਰ 'ਚ ਕਲੇਸ਼ ਹੋਊਗਾ, ਫਿਰ ਠੀਕ ਨਹੀਂ ਗੀ ਗੱਲ, ਜਵਾਕਾਂ ਨੂੰ ਗੁੱਸਾ ਆਉਂਦਾ ਫਿਰ।
ਹੂੰ ਹੂੰ। ਇਹ ਤਾਂ ਹੈਗਾ ਹੀ ਆ।